ਪਿੰਡ ਵੱਡੇ ਸਭਰਾ ਦੇ ਵਿੱਚ ਜੀ ਸਰਦਾਰ ਅਵਤਾਰ ਸਿੰਘ ਬਲਾਕ ਪ੍ਰਧਾਨ ਉਹਦੇ ਗ੍ਰਹਿ ਵਿਖੇ ਬੈਠੇ ਹੋਏ ਆ ਜੀ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਦਫ਼ਤਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਆ। ਤੇ ਹਰ ਇੱਕ ਮੁੱਦੇ ਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਕਿ ਮੰਤਰੀ ਸਾਹਿਬ ਕਿਵੇਂ ਕੰਮਕਾਰ ਚੱਲ ਰਹੇ ਆ ਤੇ ਕਿਵੇਂ ਆਪਾਂ ਜਿਹੜੀ ਉਹ ਗਾਂਹ ਕਿਸੇ ਦੀ ਜਿਹਦੀ ਵੀ ਸਪੋਰਟ ਕਰਨੀ ਹੈ ਹਨਾ। ਤੇ ਇੱਥੇ ਅੱਜ ਪੂਰੇ ਬੰਦੇ ਪਹੁੰਚੇ ਹੋਏ ਆ, ਸਾਡੇ ਪ੍ਰਧਾਨ ਸਾਹਿਬ ਇੱਧਰ ਬੈਠੇ ਹੋਏ ਆ ਤੇ ਨਾਲ ਸੱਜੀਆਂ ਖੱਬੀਆਂ ਬਾਹਾਂ। ਬਾਈ ਜੀ, ਕਿਹੜੇ ਕਿਹੜੇ ਵੀਰ ਦਾ ਨਾਂ ਲਵਾਂ ਬਾਈ ਜੀ, ਸਾਰੀ ਚੜ੍ਹਦੀ ਕਲਾ ਵਾਲੇ ਆ, ਜੁਝਾਰੂ ਯੋਧੇ ਆ, ਜਿਨ੍ਹਾਂ ਮੰਤਰੀ ਸਾਹਿਬ ਦੀ ਪਹਿਲੇ ਦਿਨ ਤੋਂ ਸਪੋਰਟ ਲੈ ਕੇ ਤੇ ਅੱਜ ਤੱਕ ਵੀ ਨਾਲ ਖੜੇ ਆ ਜੀ। ਤੇ ਆਪਾਂ ਥੋੜੀ ਜਿਹੀ ਗੱਲਬਾਤ ਜਾਣਦੇ ਆ ਵੀਰਾਂ ਤੋਂ, ਮੰਤਰੀ ਸਾਹਿਬ ਕਿਸ ਤਰ੍ਹਾਂ ਦਾ ਕੰਮਕਾਰ ਚੱਲ ਰਿਹਾ, ਵੀ ਕੀ ਗੱਲਬਾਤ ਆ ਜੀ। ਐਨੂੰ ਕਰਾ ਕੈਮਰਾ ਮਾਰ ਕੇ ਵਿਖਾਇਆ ਜਾਵੇ ਵੀ ਜਵਾਨੀ ਵੀ ਪੂਰੀ ਤਰ੍ਹਾਂ ਨਾਲ ਆ ਮੰਤਰੀ ਸਾਹਿਬ ਦੇ, ਤੇ ਪੁੱਛਦੇ ਆ ਵੀ ਕੰਮਕਾਰ ਕਿਸ ਤਰ੍ਹਾਂ ਚੱਲ ਰਿਹਾ। ਹਾਂਜੀ ਛੋਟੇ ਬਾਈ, ਕੀ ਨਾਂ ਹੈ ਆਪਣਾ ਜੀ?
ਕੁਲਦੀਪ ਸਿੰਘ ਜੀ।
ਤੇ ਕਿਵੇਂ ਕੰਮਕਾਰ ਮੰਤਰੀ ਸਾਹਿਬ ਕਿਵੇਂ ਕੰਮਕਾਰ ਕਿਵੇਂ ਕਰਾ ਰਹੇ ਆ?
ਬਹੁਤ ਵਧੀਆ ਕੰਮ ਕਰ ਰਹੇ ਨੇ, ਕੰਮ ਖਿੱਚਿਆ ਹੋਇਆ ਹੈ, ਸੋ ਅੱਗੇ ਵੀ ਆਸ ਆ ਇਦਾਂ ਹੀ ਹੋਵੇ। ਬਹੁਤ ਵਧੀਆ ਹੈ, ਵਧੀਆ, ਸਾਨੂੰ ਆਸ ਆ ਪੂਰੀ ਮੰਤਰੀ ਸਾਹਿਬ।
ਸੁਣਦੇ ਆ ਗੱਲ?
ਹਾਂ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ।
ਇਹ ਆ ਵੀਰ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਕਹਿੰਦੇ ਵੀ ਠੀਕ ਵਧੀਆ ਕੰਮਕਾਰ ਕਰ ਰਿਹਾ। ਹਾਂਜੀ ਜਵਾਨੋ, ਤੁਸੀਂ ਦੱਸੋ।
ਬਹੁਤ ਵਧੀਆ, ਵਧੀਆ।
ਤੇ ਕਿੰਨੀ ਸਪੋਰਟ ਐਤਕੀ ਕੀਤੀ ਜਾਊਗੀ?
ਪੂਰੀ ਫੁੱਲ ਹੀ।
ਮੰਤਰੀ ਸਾਹਿਬ ਦੀ ਕਰੋਗੇ? ਵਾਹ ਜੀ, ਕਹਿੰਦਾ ਫੁੱਲ ਹੀ ਕਰਾਂਗੇ ਬਾਈ ਜੀ। ਤੇ ਅਜੇ ਸੱਜੀਆਂ ਖੱਬੀਆਂ ਬਾਹਾਂ ਮਗਰ ਤੁਰੀਆਂ ਆਉਂਦੀਆਂ ਨੇ ਜੀ। ਤੇ ਸਾਡੇ ਪ੍ਰਧਾਨ ਜੀ, ਥੋੜਾ ਜਿਹਾ ਆਪਾਂ ਜਾਣਕਾਰੀ ਲੈਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ, ਐਡਾ ਭਾਰੀ ਇਕੱਠ ਅੱਜ ਆਪਣੇ ਦਫ਼ਤਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ ਜੀ?
ਇਹ ਸਭ ਜੀ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਹੀ ਪਿਆਰ ਹੈ ਜੀ। ਇਹ ਉਹਨਾਂ ਦੇ ਪਿਆਰ ਦੇ ਬੱਝੀ ਹੋਈ ਸੰਗਤ। ਇਸ ਟਾਈਮ ਤੇ ਅਸੀਂ ਕੋਈ ਵਿਚਾਰ ਵਟਾਂਦਰੇ ਕਰ ਰਹੇ ਹਾਂ।
ਬਿਲਕੁਲ ਜੀ। ਤੇ ਐਤਕੀ ਮੰਤਰੀ ਸਾਹਿਬ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ ਆਪਣੇ ਜਿਵੇਂ ਹਲਕੇ
ਸਾਹਿਬ ਨੂੰ ਜੀ ਸਹਿਯੋਗ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ, ਹੱਦੋਂ ਵੱਧ ਲੀਡ ਲੈ ਕੇ।
ਜੀ।
ਤੁਸੀਂ ਆਪ ਵੇਖ ਰਹੇ, ਅਜੇ ਤੱਕ ਤੇ ਬਰਾਬਰ ਤੇ ਹੀ ਕੋਈ ਨਹੀਂ ਆ ਰਿਹਾ।
ਆਹ ਗੱਲ ਖਰੀ, ਉਹ ਪੁੱਛਣੀ ਜੀ।
ਉਹਦੇ ਬਰਾਬਰ ਤੇ ਹੀ ਕੋਈ ਨਹੀਂ ਆ ਰਿਹਾ। ਸਾਰੇ ਡਰਦੇ ਭੱਜੇ ਜਾਂਦੇ ਆ, ਜਿਹੜਾ ਵੀ ਕੋਈ ਆਉਂਦਾ ਉਹ ਭੱਜ ਜਾਂਦਾ ਵੀ ਨਹੀਂ, ਮੈਂ ਨਹੀਂ ਉੱਥੇ ਲੜ ਸਕਦਾ।
ਵਾਹ ਜੀ।
ਸਾਰਿਆਂ ਨੂੰ ਪਤਾ ਵਾ ਇਹ ਗੱਲ ਦਾ।
ਬਿਲਕੁਲ ਜੀ, ਬਿਲਕੁਲ। ਇਹ ਸਨ ਬਲਾਕ ਪ੍ਰਧਾਨ ਸਰਦਾਰ ਅਵਤਾਰ। ਵਾਕਿਆ ਗੱਲ ਖਰੀ ਆ ਬਾਈ ਜੀ, ਅਜੇ ਉਹਨਾਂ ਦੇ ਮੁਕਾਬਲੇ ਕੈਂਡੀਡੇਟ ਹੀ ਨਹੀਂ ਕੋਈ ਅਜੇ ਸਿਲੈਕਟ ਹੋਇਆ ਜੀ। ਵੀ ਜਦੋਂ ਭੁੱਲਰ ਸਾਹਿਬ ਦੇ ਮਗਰ, ਕਿਉਂਕਿ ਲੋਕਾਂ ਦਾ ਪਿਆਰ ਹੀ ਇਹਨਾਂ ਵੀਰਾਂ ਨੇ ਵੀ ਦੱਸਿਆ। ਤੇ ਹਾਂਜੀ ਅਮਰੀਕ ਸਿੰਘ ਜੀ, ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਇੰਨਾ ਭਾਰੀ ਇਕੱਠ ਹੈ ਜੀ? ਚੜ੍ਹਦੀ ਕਲਾ ਜੀ। ਸੰਗਦਾ ਹੈ ਮੁੰਡਾ, ਕੋਈ ਗੱਲ ਨਹੀਂ। ਤੇ ਇੱਧਰ ਸਾਡੇ, ਹਾਂਜੀ, ਸਾਡੇ ਚੇਅਰਮੈਨ ਸਾਹਿਬ ਵੀ ਆ ਗਏ ਆ, ਸਤਨਾਮ ਸਿੰਘ ਜੀ ਠੇਕੇਦਾਰ ਸਾਹਿਬ, ਇਹਨਾਂ ਤੋਂ ਵੀ ਜਾਣਦੇ ਆ ਕਿਉਂਕਿ ਇਹਨਾਂ ਦੇ ਨਾਲ ਵੀ ਪਿਆਰ ਸੰਗਤ ਦਾ ਬਹੁਤ। ਇੱਧਰ ਲੰਬੜਦਾਰ ਸਾਹਿਬ ਆ ਤੇ ਇੱਧਰ ਯੋਧਾ ਵੀਰ ਆ ਸਾਡਾ, ਸੱਜੀਆਂ ਖੱਬੀਆਂ ਬਾਹਾਂ। ਇੱਧਰ ਕੁਲਦੀਪ ਪ੍ਰਧਾਨ ਆ, ਕੀ ਨਾਂ ਆਪਣਾ ਜੀ? ਪ੍ਰਭ ਵੀਰ ਸਾਡਾ, ਹੈਪੀ ਬੱਬਰ। ਤੇ ਇੱਧਰ ਯੋਧੇ ਨੌਜਵਾਨਾਂ ਦਾ ਅਲੱਗ-ਅਲੱਗ ਵੀ ਗੱਲ ਕਰੀਏ ਵੀ ਨਾਂ ਲਈਏ ਤਾਂ ਗੱਲ ਬੜੀ, ਸਾਰੇ ਵੀਰ ਆ ਕਿ ਜਿਹੜਾ ਵੀ ਅੱਖਰ ਲੱਗਦਾ ਨਾ, ਜਿੰਨੇ ਵੀ ਪੰਜਾਬੀ ਦੇ ਅੱਖਰ ਆ, ਉਹਨਾਂ ਦੇ ਹਰ ਇੱਕ ਅੱਖਰ ਦਾ ਹਰ ਇੱਕ ਨਾਂ ਬਾਈ ਜੀ ਇੱਥੇ ਮੌਜੂਦ ਆ। ਤੇ ਹਾਂਜੀ ਯੋਧੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ ਬਾਈ ਸੱਜਣਾ ਜੀ, ਇੰਨਾ ਭਾਰੀ ਇਕੱਠ, ਕੀ ਕਹਿਣਾ ਚਾਹੁੰਦੇ ਮੰਤਰੀ ਸਾਹਿਬ?
ਅੱਜ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਉਹਦੇ ਹੱਕ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਆ। ਆਹ ਸਾਰੇ ਜਿਹੜੇ ਸੱਜਣ ਆ ਸਾਡੇ ਜੁਝਾਰੂ ਵਰਕਰ, ਆਮ ਪਾਰਟੀ ਦੇ ਵਰਕਰ ਆ। ਇਹ ਸਰਦਾਰ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ ਪਿੰਡ ਸਭਰਾ ਤੋਂ ਅੱਜ ਪੱਟੀ ਵਿੱਚ ਜਾ ਰਹੇ ਆ ਤੇ
ਬਿਲਕੁਲ ਜੀ ਬਿਲਕੁਲ, ਕੋਈ ਗੱਲ ਨਹੀਂ। ਹਾਂ ਵੀ ਗੱਲਬਾਤ ਕਰਨੀ ਪੈਂਦੀ, ਪੱਟੀ ਵੀ ਜਾਣਾ ਪੈਂਦਾ, ਮੰਤਰੀ ਸਾਹਿਬ ਨੂੰ ਵੀ ਮਿਲਣਾ ਹੈ, ਕਈ ਕੰਮ ਹੁੰਦੇ ਆ। ਬਿਲਕੁਲ ਜੀ, ਕਰੋ ਕਰੋ, ਕੋਈ ਨਹੀਂ।
ਤੇ ਅੱਜ ਸਾਰੇ ਵੀਰ ਇਕੱਠੇ ਹੋ ਕੇ ਮੰਤਰੀ ਦੀ ਸਪੋਰਟ ਦੇ ਵਿੱਚ ਜਾ ਰਹੇ ਆ।
ਸਪੋਰਟ ਦੇ ਵਿੱਚ ਗੱਲ ਪਤਾ ਕੀ ਆ, ਮੰਤਰੀ ਸਾਹਿਬ ਨਾਲ ਗੱਲਬਾਤ ਕਿਉਂਕਿ ਹਲਕੇ ਦੇ ਹਰ ਇੱਕ ਵੀਰ ਕਰ ਸਕਦਾ ਹੈ ਜਿਹਦਾ ਕੋਈ ਕੰਮ ਆ, ਕਿਉਂਕਿ ਮੰਤਰੀ ਸਾਹਿਬ ਨੂੰ ਮਿਲਾਂਗੇ ਤੇ ਸਾਨੂੰ ਵੀ ਪਤਾ ਲੱਗੂ ਵੀ ਸਾਡੇ ਕੰਮ ਕਾਰ ਕਰਦੇ ਆ ਕਿਵੇਂ।
ਬਾਕੀ ਮੰਤਰੀ ਸਾਹਿਬ ਬਹੁਤ ਬੰਦੇ ਹੀਰੇ ਆ, ਭਾਵੇਂ ਰਾਤ ਨੂੰ 12 ਵਜੇ ਚੱਲ ਜਾਈਏ ਤੇ ਭਾਵੇਂ ਚੱਲ ਜਾਈਏ 1 ਵਜੇ, ਤੇ ਉਸੇ ਵੇਲੇ ਹੀ ਮਿਲਦੇ ਆ। ਤੇ ਇਹ ਨਹੀਂ ਵੀ ਕਿਸੇ ਨੂੰ ਲਾਰਾ ਲਾਉਂਦੇ ਵੀ ਚੰਡੀਗੜ੍ਹ ਆ ਜਾਓ ਜਾਂ ਅੰਮ੍ਰਿਤਸਰ ਆ ਜਾਓ।
ਵਾਹ ਜੀ।
ਪੱਟੀ ਸਾਡੇ ਇਲਾਕੇ ਦੇ ਹੀਰੇ ਮੰਤਰੀ ਆ, ਉੱਥੇ ਜਾ ਕੇ ਅਸੀਂ ਮਿਲਦੇ ਆ। ਬਹੁਤ ਵਧੀਆ ਇਨਸਾਨ ਆ।
ਤੇ ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮਕਾਰ ਬਹੁਤ ਵਧੀਆ ਵੀਰ, ਸਾਰੇ ਚੱਲ ਰਿਹਾ ਵਾ, ਗਾਂਹ ਵੀ ਚੱਲੂਗਾ। ਆਸ ਆ ਮੰਤਰੀ ਸਾਹਿਬ ਤੋਂ, ਅਜੇ 3-4 ਸਾਲ, 3 ਸਾਲ ਪਏ ਆ।
ਬਿਲਕੁਲ।
ਕਰੂਗਾ ਮੰਤਰੀ ਸਾਹਿਬ ਕੰਮ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਇਹ ਸਨ ਵੀਰ ਸਾਡਾ ਯੋਧਾ ਵੀਰ, ਕਹਿੰਦਾ ਵੀ ਧੂੜਾਂ ਹੀ ਕੱਢੀ ਜਾਂਦੇ ਆ। ਤੇ ਸੜਕ ਕਿਵੇਂ ਬਾਈ ਜੀ, ਰੋਡ ਜਿਹੜਾ ਇੰਨਾ ਟੁੱਟਾ ਸੀ ਆਪਣਾ?
ਰੋਡ ਤੁਸੀਂ ਪੱਟੀ ਵਾਲਾ ਰੋਡ ਵੇਖਿਆ ਹੀ ਆ।
ਹਾਂਜੀ,
ਕਿੰਨਾ ਚਿਰ ਆਪਾਂ ਖੱਡੇ 'ਚ ਜਾਂਦੇ ਰਹੇ ਆ। ਹੁਣ ਮਹਾਰਾਜ ਦੀ ਕਿਰਪਾ ਨਾਲ ਦੂਰੋਂ ਭਾਵੇਂ ਟਾਪ ਗੇਅਰ ਪਾ ਲਾ, ਜਾ ਕੇ ਪੱਟੀ ਕੱਢੀ ਦਾ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਸੜਕ ਬਣੀ ਆ।
ਵਾਕਿਆ ਹੀ ਪਾਣੀ ਦਾ ਭਰ ਕੇ ਭਾਵੇਂ ਗਲਾਸ ਰੱਖ ਦੋ ਬਾਈ ਜੀ ਪੱਟੀ ਤੱਕ ਵੀ, ਇਹ ਨਹੀਂ ਪਾਣੀ ਗਲਾਸ ਚੋਂ ਬਾਹਰ ਆ ਜਾਊਗਾ, ਐਡਾ ਵਧੀਆ ਰੋਡ ਬਣ ਗਿਆ ਜੀ। ਹੁਣ ਕਹਿਣ ਤੋਂ ਭਾਵ ਜੀ ਬਹੁਤ ਚੜ੍ਹਦੀ ਕਲਾ ਹੈ ਜੀ। ਤੇ ਇੱਧਰ ਸਾਡੇ ਨੰਬਰਦਾਰ ਸਾਹਿਬ ਜੀ, ਤੁਸੀਂ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ, ਕੀ ਕਹਿਣਾ ਚਾਹੁੰਦੇ ਆ?
ਸਾਡੇ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ।
ਹਾਂਜੀ।
ਇੱਕ ਹੀਰਾ ਤੇ ਸ਼ੇਰ ਦਿਲ ਮੰਤਰੀ ਆ।
ਵਾਹ,
ਬਹੁਤ ਹੀ ਵਧੀਆ। ਜਦੋਂ ਜਾਓ ਉਸੇ ਵੇਲੇ ਮਿਲਦੇ ਆ, ਹੱਸ ਕੇ ਮਿਲਦੇ ਆ। ਭਾਵੇਂ ਰਾਤ ਦੇ 12 ਵਜੇ ਜਾਓ ਤੇ ਭਾਵੇਂ ਰਾਤ ਦੇ 2 ਵਜੇ ਜਾਓ।
ਵਾਹ ਜੀ ਵਾਹ, ਕਹਿੰਦੇ ਵੀ ਹੀਰਾ ਮੰਤਰੀ ਆ, ਸ਼ੇਰ ਦਿਲ, ਵਾਕਿਆ ਹੀ ਸ਼ੇਰ ਦਿਲ ਬਾਈ ਜੀ। ਅਜੇ ਕੋਈ ਬਰਾਬਰ ਕੈਂਡੀਡੇਟ ਨਹੀਂ ਐਲਾਨਿਆ ਗਿਆ ਵੀ ਕਿਹਨੂੰ ਖੜ੍ਹਾ ਕੀਤਾ ਜਾਵੇ, ਵੀ ਜਦੋਂ ਪੂਰੇ ਕਰਾਂ ਮੁਕਾਬਲੇ ਹੋਣਗੇ ਚੜ੍ਹਦੀ ਕਲਾ ਨਾਲ ਵੀ ਯੋਧੇ ਤਿਆਰ ਆ। ਤੇ ਹੋਰ ਵੀਰ ਕੋਈ ਗੱਲਬਾਤ? ਸਾਡੇ ਚੇਅਰਮੈਨ ਸਾਹਿਬ ਜੀ ਸੱਜੀ ਬਾਂਹ ਆ ਜੀ ਮੰਤਰੀ ਸਾਹਿਬ ਜੀ, ਤੇ ਇੱਕ ਪਹਿਲੀ ਬੈਲ ਤੇ ਫੋਨ ਚੱਕਦੇ ਆ ਚੇਅਰਮੈਨ ਸਾਹਿਬ ਦਾ। ਚੇਅਰਮੈਨ ਸਾਹਿਬ ਜੀ, ਸੱਚੀ ਸੱਚੀ ਦੱਸਿਆ ਜੇ, ਮੰਤਰੀ ਸਾਹਿਬ ਕਿਵੇਂ ਦੇ ਬੰਦੇ ਆ ਤੇ ਕੰਮਕਾਰ ਕਿਵੇਂ ਚਲਾ ਰਹੇ ਆ ਜੀ?
ਵੇਖੋ, ਮੇਰਾ ਇਕੱਲੇ ਦਾ ਨਹੀਂ ਪਹਿਲੀ ਬੈਲ ਤੇ ਫੋਨ ਚੁੱਕਦੇ, ਉਹ ਹਰ ਇੱਕ ਦਾ ਚੁੱਕਦੇ ਆ।
ਵਾਹ ਜੀ ਵਾਹ।
ਹਰ ਇੱਕ ਦਾ ਫੋਨ ਚੁੱਕਦੇ ਆ। ਔਰ ਵੱਡਾ ਸੁੱਖ ਇਹ ਆ ਵੀ ਸਾਰਾ ਦਿਨ ਆਪਣਾ ਕੰਮ ਕਾਰ ਕਰੀਦਾ ਤੇ ਰਾਤ ਨੂੰ 9 ਵਜੇ ਵਿਹਲੇ ਹੋ ਕੇ ਆਖੀਦਾ ਮੰਤਰੀ ਸਾਹਿਬ ਨੂੰ ਮਿਲ ਲਈਏ ਤੇ ਦਮਾਨ ਨਾਲ ਆਪਦੇ ਕੰਮ ਕਾਰ ਕਰਕੇ ਤੇ ਮੰਤਰੀ ਸਾਹਿਬ ਨੂੰ ਮਿਲ ਆਈਦਾ। ਲੋਕ 2-2 ਵਜੇ ਤੱਕ ਰਾਤ ਜਾਂਦੇ, ਤੁਸੀਂ ਵੇਖਿਆ ਹੀ ਹੈ।
ਬਿਲਕੁਲ ਜੀ, ਬਿਲਕੁਲ।
ਪ੍ਰਸ਼ਾਦਾ ਪਾਣੀ ਵੀ ਚੱਲਦਾ ਰਹਿੰਦਾ ਵਾ, ਚਾਹ ਪਾਣੀ ਵੀ ਚੱਲਦਾ ਰਹਿੰਦਾ।
ਬਿਲਕੁਲ।
ਬਹੁਤ ਵਧੀਆ ਬੰਦੇ। ਅੱਜ ਅਸੀਂ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਅਵਤਾਰ ਸਿੰਘ ਦੇ ਘਰੇ।
ਤੇ ਦੂਜਾ, ਹਾਂ, ਇਲੈਕਸ਼ਨ।
ਇਲੈਕਸ਼ਨ ਦੇ ਸੰਬੰਧ ਦੇ ਵਿੱਚ ਅਵਤਾਰ ਸਿੰਘ ਦੇ ਘਰੇ ਮੀਟਿੰਗ ਕੀਤੀ ਆ।
ਬਿਲਕੁਲ ਜੀ।
ਆਉਣ ਵਾਲੇ ਏਜੰਡੇ ਬਾਰੇ, ਹਾਂ, ਕੀ ਪ੍ਰੋਸੀਜਰ ਆ, ਜਿਹੜੀ ਪੱਟੀ ਵਿਖੇ ਰੈਲੀ ਰੱਖੀ ਗਈ, ਉਹਦੇ ਸੰਬੰਧ ਚ ਕੀ ਕਰਨਾ, ਹਾਂ, ਉਹਦੀ ਤਿਆਰੀ ਸੰਬੰਧੀ ਗੱਲਾਂ ਕਰਨ ਡਏ ਆ, ਵਿਚਾਰ ਚਰਚਾ ਕਰਨ ਡਏ ਆ।
ਬਿਲਕੁਲ ਜੀ, ਬਿਲਕੁਲ।
ਗਾੜੀ ਜੋ ਮਤਲਬ ਸਾਰੀ ਜਿਹੜੀ ਪਾਰਟੀ ਦਾ ਜੋ ਜੋ ਸੰਦੇਸ਼ ਹੈ, ਉਹਦੇ ਹਿਸਾਬ ਨਾਲ ਆਪਾਂ ਜਿਹੜੇ ਜਿੰਨੇ ਅਹੁਦੇਦਾਰ ਆ, ਉਹਦੇ ਹਿਸਾਬ ਨਾਲ ਜ਼ਿੰਮੇਵਾਰੀਆਂ ਫਿਕਸ ਕਰਨੀਆਂ ਵੀ ਕਿੰਨੇ ਕਿੰਨੇ ਬੰਦੇ ਲੈ ਕੇ ਜਾਣੇ, ਕਿੰਨੇ ਕੀ ਕਰਨਾ ਸਾਰਾ ਨਾ। ਪ੍ਰਧਾਨ ਸਾਹਿਬ ਦੇ ਘਰੇ ਮੀਟਿੰਗ ਕੀਤੀ ਹੈ। ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜਾ ਵਾ ਪ੍ਰਧਾਨ ਸਾਹਿਬ ਦੇ ਘਰੇ ਮੀਟਿੰਗ ਕਰਨੀ ਬਣਦੀ ਹੈ, ਉਹਦੇ ਮੁਤਾਬਕ ਕੀਤੀ ਹੈ। ਤੇ ਬਾਕੀ ਜਿਹੜਾ ਅਗਲਾ ਪ੍ਰੋਗਰਾਮ ਆ ਤੁਹਾਨੂੰ ਪ੍ਰਧਾਨ ਸਾਹਿਬ ਆਪੇ ਦੱਸਣਗੇ।
ਬਿਲਕੁਲ ਜੀ। ਤੇ ਕਿਵੇਂ ਕੰਮਕਾਰ ਮੰਤਰੀ ਸਾਹਿਬ ਤੁਹਾਡੇ ਹਲਕੇ ਦੇ ਕਰ ਰਹੇ ਆ, ਸੁਣ ਰਹੇ ਆ ਜਨਤਾ ਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ? ਜਿਵੇਂ ਗਰੰਟੀਆਂ ਸੀ ਕਿੰਨੀਆਂ ਪੂਰੀਆਂ ਹੋ ਚੁੱਕੀਆਂ ਤੇ ਕਿੰਨੀਆਂ ਕੁ ਰਹਿ ਗਈਆਂ?
ਵੇਖੋ, ਸਰਪੰਚੀ ਇਲੈਕਸ਼ਨ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਵਿਕਾਸ ਨਹੀਂ ਕੀਤਾ।
ਬਿਲਕੁਲ।
ਤੇ ਤੁਸੀਂ ਹੁਣ ਵੇਖ ਲਓ ਵੀ ਸਰਪੰਚੀ ਦੀ ਇਲੈਕਸ਼ਨ ਅਜੇ ਆਉਣ ਵਾਲੀ ਹੈ।
ਆਉਣ ਵਾਲੀ ਹੈ ਜੀ।
ਤੇ ਕੰਮ ਵੇਖ ਲਓ ਪਿੰਡ 'ਚ ਕਿੰਨੀਆਂ ਗਲੀਆਂ ਤੇ ਕਿੰਨਾ ਕੰਮ ਵਿਕਾਸ ਕਰਤਾ। ਇੱਥੋਂ ਹਿਸਾਬ ਲਾ ਲਓ ਵੀ ਮਤਲਬ ਬਹੁਤ ਵੱਡੇ ਪੱਧਰ ਤੇ ਵਿਕਾਸ ਹੋ ਰਿਹਾ ਤੇ ਕਰ ਰਹੀ ਹੈ ਸਰਕਾਰ।
ਬਿਲਕੁਲ।
ਤੇ ਸਭ ਤੋਂ ਵੱਡਾ ਮੁੱਦਾ ਇਹ ਸੀ ਕਿ ਹਰ ਬੰਦੇ ਨੂੰ ਟੈਨਸ਼ਨ ਹੁੰਦੀ ਸੀ ਕਿ ਮਹੀਨਾ ਤੇ ਆਇਆ ਹੀ ਹੁੰਦਾ ਬਿੱਲ ਦਾ।
ਆਇਆ ਜੀ। ਬਿੱਲ ਦਾ
ਉਹ ਮੇਰੇ ਹਿਸਾਬ ਨਾਲ ਤਾਂ ਆਪਣੇ ਪਿੰਡ 'ਚ ਤੇ ਕੋਈ ਵਿਰਲਾ ਹੀ ਹੋਊਗਾ ਜਿਹਨੂੰ ਬਿੱਲ ਆਉਂਦਾ ਨਾ।
ਬਿਲਕੁਲ ਜੀ, ਬਿਲਕੁਲ।
ਬਹੁਤ ਘੱਟ। ਇਸ ਕਰਕੇ ਸਰਕਾਰ ਦਾ ਧੰਨਵਾਦ। ਬਾਕੀ ਰਹਿੰਦੀ ਜਿਹੜੀ ਜਾਣਕਾਰੀ ਆ ਸਾਡੇ ਵੱਡੇ ਭਰਾ ਅਵਤਾਰ
ਪ੍ਰਧਾਨ ਸਾਹਿਬ ਜੀ, ਤੇ ਸਿੰਘ ਆ। ਤੇ ਹੋਰ ਵੀਰ ਜੀ, ਤੁਸੀਂ ਕੁਝ ਵੀਰ ਸਾਡੇ ਕੁਲਦੀਪ ਸਿੰਘ ਸਪਰਾ ਨੇ, ਪੁਰਾਣੇ ਸੰਘਰਸ਼ੀ ਬਾਈ ਜੀ, ਕਹਿ ਸਕਦੇ ਆ ਵੀ ਜੋ ਵੀ ਹਿਸਾਬ ਨਾਲ ਜਿਵੇਂ ਸ਼ੇਰ ਹੁੰਦਾ ਨਾ, ਸ਼ੇਰ ਕਿੰਨੇ ਗੁਣ ਰੱਖਦਾ ਗਾਂਹ ਗਾਂਹ ਬਿੱਲੀ ਨੂੰ, ਇੱਕ ਗੁਣ ਬਾਈ ਜੀ, ਕੱਲਾ ਕੱਲਾ ਗੁਣ ਭਰਾ ਕੋਲ ਆ, ਜਿਹੜਾ ਇਹ ਜਾਣਦਾ ਏ, ਬਹੁਤ ਵੱਡੀਆਂ ਕੁੰਡੀਆਂ ਭਰਾ ਕੋਲ।
ਜ਼ਿਲ੍ਹੇ ਦੇ।
ਹਾਂਜੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ, ਸਰਕਾਰਾਂ ਕੰਮਕਾਰ ਕਿਵੇਂ ਚੱਲ ਰਿਹਾ ਜੀ?
ਬਿਲਕੁਲ ਜੀ, ਬਿਲਕੁਲ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੰਮਾਂ ਦੇ ਆਧਾਰ ਤੇ ਆਪਾਂ ਹੁਣ ਵੀ ਵੋਟ ਮੰਗ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਸਭ ਤੋਂ ਵੱਡਾ ਬਿਜਲੀ ਦਾ ਮੁੱਦਾ ਸੀਗਾ।
ਹਾਂਜੀ।
ਤੇ ਉਹ ਇਹ ਨਹੀਂ ਦੇਖਿਆ ਵੀ ਕੋਈ ਕਾਂਗਰਸੀ ਆ, ਅਕਾਲੀ ਆ ਜਾਂ ਮੰਤਰੀ, ਸਾਰਿਆਂ ਨੂੰ ਬਿਜਲੀ ਮਾਫ ਕੀਤੀ ਹੈ।
ਬਿਲਕੁਲ।
ਤੇ ਦੂਜਾ ਤੁਹਾਨੂੰ ਪਤਾ ਹੀ ਮੰਤਰੀ ਸਾਹਿਬ ਦਾ ਕੰਮਕਾਰ ਸਾਰੇ ਜਾਣਦੇ, ਅਕਾਲੀ ਕਾਂਗਰਸੀ ਵੀ ਜਾਣਦੇ ਹੋਣਗੇ ਚੰਗੀ ਤਰ੍ਹਾਂ।
ਬਿਲਕੁਲ।
ਕੋਈ ਬੰਦਾ
ਜੀ, ਬਿਲਕੁਲ।
ਬਾਕੀ ਕੰਮ ਕੀਤੇ ਲਾਜ਼ਮੀ।
ਤੇ ਇਹਨਾਂ ਦੀਆਂ ਹਰ ਇੱਕ ਬੰਦੇ ਦੀਆਂ ਜ਼ਿੰਮੇਵਾਰੀ। ਸਵੇਰੇ ਤੜਕੇ ਬਾਈ ਜੀ ਫੋਨ ਆਇਆ, ਮੈਂ ਉੱਠਿਆ ਹਿਸਾਬ ਨਾਲ ਚਾਹ ਹੀ ਪੀਤੀ ਸੀ ਤੇ ਪਹਿਲਾ ਫੋਨ ਬਾਈ, ਜ਼ਿੰਮੇਵਾਰੀਆਂ ਹੁੰਦੀਆਂ ਬਾਈ ਜੀ, ਜ਼ਿੰਮੇਵਾਰੀ ਦੇ ਨਾਲ ਚਲਾ ਰਹੇ ਆ। ਤੇ ਕੀ ਅਹੁਦਾ ਹੈ ਆਪਣਾ? ਸੈਕਟਰੀ। ਬਾਈ ਜੀ, ਬਹੁਤ ਵੱਡੀ ਜ਼ਿੰਮੇਵਾਰੀ ਸੈਕਟਰੀ ਦੀ, ਤੜਕੇ ਫੋਨ ਲਾਉਣਾ, ਹਰ ਇੱਕ ਗੱਲ ਸੁਣਨੀ ਤੇ ਪਹਿਲੇ ਫੋਨ, ਕਿਉਂਕਿ ਬਲਾਕ ਪ੍ਰਧਾਨ ਤੇ ਸਵੇਰੇ ਦੋਨਾਂ ਦਾ ਅਟੈਚ ਹੋ ਜਾਂਦਾ, ਨਾਲ ਚੇਅਰਮੈਨ, ਇੱਧਰ ਯੋਧਾ ਵੀਰ ਬਾਈ ਜੀ ਕੱਲੇ ਕੱਲੇ, ਇੱਧਰ ਨੰਬਰਦਾਰ ਤੇ ਆ ਵੀਰ ਸਾਡੇ, ਕੀ ਨਾਂ ਆਪਣਾ? ਨੰਬਰ ਗੁਰਵੰਤ ਸਿੰਘ ਨੰਬਰਦਾਰ, ਪੁਰਾਣੇ ਜੱਦੀ ਪਿੰਡ ਸਭਰਾ ਦੇ ਬਾਈ ਜੀ। ਜੇ ਗੱਲ ਕਰੀਏ ਨਾ, ਸਾਡੇ ਪਿੰਡ ਦੇ 12 ਤਾਂ ਪੱਤੀਆਂ, ਜੇ ਨੰਬਰਦਾਰ ਗਿਣੀਏ 17 18 ਲਗਭਗ ਬਾਈ। ਨਹੀਂ, 18 ਲਿਖੇ ਹੋਏ ਆ, 18 ਨੰਬਰਦਾਰ ਆ ਸਾਡੇ ਸਭਰਾ ਦੇ, ਮੈਂ ਲਿਖਤ ਕੀਤੀ ਹੋਈ ਆ ਜੀ। ਤੇ ਚੜ੍ਹਦੀ ਕਲਾ ਵਾਲਾ ਪਿੰਡ ਆ ਤੇ 20,000 ਦੇ ਲਗਭਗ ਸਾਡੀ ਵੋਟ ਆ ਬਾਈ ਜੀ। ਜਿਹੜੇ ਵੀ ਤਕੜੀ 'ਚ ਤੋਲ ਗਏ ਬਾਈ ਜੀ,
20,000 ਆਬਾਦੀ ਆ, ਵੋਟ 10,000 ਦੇ ਕਰੀਬ।
ਉਹ ਚਲੋ ਬਣ ਜਾਣਗੀਆਂ, ਮੰਨ ਕੇ ਚਲੋ ਠੀਕ ਆ ਵੀ ਆਬਾਦੀ 20,000 ਦੇ ਲਗਭਗ ਤੇ ਵੋਟ।
ਜੇ ਸਹੀ ਤਰ੍ਹਾਂ ਬਣੇ ਨਾ, 15-16 ਹਜ਼ਾਰ ਵੋਟ ਹੈਗੀ ਆ।
ਬਿਲਕੁਲ।
ਬਣਨ ਵਾਲੀ ਹੈਗੀ ਆ ਤੇ ਗੱਲ ਹੈ।
ਹੈਗੀ ਆ, ਜੇ 20,000 ਦੇ ਲਗਭਗ ਗੱਲ ਕਰਦੇ ਆ ਵੀ ਸਾਰੀ ਵੋਟ ਹੈਗੀ ਆ ਪਿੰਡ ਦੀ। ਕੋਈ ਗੱਲ ਨਹੀਂ, ਐਤਕੀ ਆਪਾਂ ਚੜ੍ਹਦੀ ਕਲਾ ਉਹਨਾਂ ਦੀ ਵੀ ਬਣਾਉਣੀ ਹੈ ਜੀ, ਜਿਨ੍ਹਾਂ ਦੀ ਵੱਡੇ ਹੋਈ ਜਾਂਦੇ ਆ, ਉਹਨਾਂ ਦੀ ਵੋਟ ਪਾਉਣੀ ਹੈ ਐਤਕੀ।
ਉਹ ਵੱਡੇ ਹੋਈ ਜਾਂਦੇ, ਬਣਾਵਾਂਗੇ।
ਤੇ ਤਗੜੇ ਹੋ ਕੇ ਸਪੋਰਟ ਕਰੋ ਜੀ, ਜੇ ਚੰਗੇ ਕੰਮ ਕਾਰ ਕਰਦੇ ਆ ਤੇ ਗਾਂਹ ਵੀ ਗੱਲਬਾਤ ਕਰੋ ਜੀ। ਤੇ ਹੁਣ ਆਪਾਂ ਕੋਈ ਗੱਲਬਾਤ ਕਰਨਾ ਚਾਹੁੰਦਾ ਵੀਰ ਜੀ, ਕੋਈ ਦਿਲ ਦੀ ਗੱਲ ਹੈਗੀ ਹੈ ਨਾ, ਤੇ ਕਰ ਦੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ।